ਹੱਥ ਵਿੱਚ ਕੜਾ ਅਤੇ ਚਿਹਰੇ ਉੱਤੇ ਸਾਬਤ ਸੂਰਤ ਪ੍ਰਕਾਸ਼ ਦਾੜ੍ਹਾ। ਇਹ ਜੋ ਸਾਬਤ ਸੂਰਤ ਸਿੰਘ ਸਰਦਾਰ ਤੁਸੀਂ ਵੇਖ ਰਹੇ ਹੋ, ਇਸ ਨੇ ਸਿੱਖ ਕੌਮ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ ਅਤੇ ਸਿੱਖੀ ਦੇ ਇਸੇ ਸਰੂਪ ਨੂੰ ਕਾਇਮ ਰੱਖਦਿਆਂ ਇਸ ਨੌਜਵਾਨ ਸਿੰਘ ਨੇ ਪੂਰੀ ਦੁਨੀਆ ਵਿੱਚ ਸਿੱਖ ਕੌਮ ਦੇ ਨਾਂ ਇੱਕ ਨਵੀਂ ਪ੍ਰਾਪਤੀ ਜੋੜੀ ਹੈ। ਇਹ ਨੇ ਇੰਗਲੈਂਡ ਦੇ ਰਹਿਣ ਵਾਲੇ ਇੰਦਰ ਰਾਜ ਸਿੰਘ ਢਿੱਲੋਂ, ਜਿਨ੍ਹਾਂ ਨੇ ਭਾਰ ਚੁੱਕਣ ਦੇ ਮਾਮਲੇ ਵਿੱਚ ਪਾਵਰ ਲਿਫਟਿੰਗ ਦੀ ਖੇਡ ਵਿੱਚ ਇੱਕ ਨਵਾਂ ਰਿਕਾਰਡ ਬਣਾ ਦਿੱਤਾ ਹੈ, ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਅਤੇ ਪਿਛਲੇ ਦਿਨੀਂ ਤਾਜ਼ਾ ਪ੍ਰਾਪਤੀ ਕਰਦੇ ਹੋਏ ਯੂਰਪੀਅਨ ਪਾਵਰ ਲਿਫਟਿੰਗ ਫੈਡਰੇਸ਼ਨ ਵੱਲੋਂ ਕਰਵਾਈ ਗਈ ਯੂਰਪੀਅਨ ਕਲਾਸਿਕ ਚੈਂਪੀਅਨਸ਼ਿਪ ਦੋ ਹਜ਼ਾਰ ਤੇਈ ਦੇ ਮੁਕਾਬਲਿਆਂ ਵਿੱਚ ਤਿੰਨ ਸੌ ਪਚਾਨਵੇਂ ਦਸ਼ਮਲਵ ਪੰਜ ਕਿਲੋ ਦਾ ਭਾਰ ਚੁੱਕ ਕੇ ਇੱਕ ਨਵਾਂ ਇਤਿਹਾਸ ਸਿਰਜ ਦਿੱਤਾ। ਇਸ ਤੋਂ ਕੁਝ ਦਿਨ ਪਹਿਲਾਂ ਇਸੇ ਮਹੀਨੇ ਯਾਨੀ ਕਿ ਦਸੰਬਰ ਦੇ ਸ਼ੁਰੂ ਵਿੱਚ ਯੂਰਪੀ ਦੇਸ਼ ਐਸਟੋਨੀਆ ਵਿਖੇ ਹੋਏ ਮੁਕਾਬਲਿਆਂ ਵਿੱਚ ਵੀ ਇੰਦਰ ਰਾਜ ਸਿੰਘ ਢਿੱਲੋਂ ਨੇ ਵੱਡਾ ਭਾਰ ਚੁੱਕਦਿਆਂ ਸੋਨੇ ਦਾ ਮੈਡਲ ਜਿੱਤਿਆ ਸੀ। ਚਾਰ ਸੌ ਕਿਲੋ ਦੇ ਕਰੀਬ ਭਾਰ ਇੱਕੋ ਝਟਕੇ ਵਿੱਚ ਚੁੱਕ ਦੇਣਾ ਬਹੁਤ ਵੱਡੀ ਗੱਲ ਹੈ ਅਤੇ ਇਹ ਕੰਮ ਕੋਈ ਪੇਸ਼ੇਵਰ ਖਿਡਾਰੀ ਹੀ ਕਰ ਸਕਦਾ ਹੈ। ਪਰ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਕੁਝ ਸਾਲ ਪਹਿਲਾਂ ਇੰਦਰ ਰਾਜ ਸਿੰਘ ਖਿਡਾਰੀ ਨਹੀਂ ਸਨ, ਉਹ ਇੱਕ ਫੌਜੀ ਸਨ ਅਤੇ ਉਹਨਾਂ ਦੀ ਗੰਭੀਰ ਸੱਟਾਂ ਲੱਗੀਆਂ ਸੀ ਅਤੇ ਉਹਨਾਂ ਦਾ ਇਹ ਸਫ਼ਰ ਬਹੁਤ ਲੋਕਾਂ ਲਈ ਪ੍ਰੇਰਣਾ ਦਾ ਸਰੋਤ ਵੀ ਬਣੇਗਾ, ਕਿਉਂਕਿ ਬਹੁਤ ਲੰਮਾ ਸੰਘਰਸ਼ ਅਤੇ ਜੂਝ ਕੇ ਉਹ ਇਸ ਮੁਕਾਮ ਤੱਕ ਪਹੁੰਚੇ ਨੇ। ਇੰਗਲੈਂਡ ਦੀ ਫੌਜ ਵਿੱਚ ਛੇ ਸਾਲਾਂ ਦੀ ਸੇਵਾ ਨਿਭਾਉਣ ਤੋਂ ਬਾਅਦ ਉਹਨਾਂ ਦੇ ਕੁਝ ਸੱਟਾਂ ਲੱਗ ਗਈਆਂ ਸਨ ਅਤੇ ਸੱਟਾਂ ਦੌਰਾਨ ਉਹਨਾਂ ਨੂੰ ਕਾਫੀ ਮੁਸ਼ਕਲ ਸਮੇਂ ਵਿੱਚੋਂ ਲੰਘਣਾ ਪਿਆ। ਇੱਕ ਸਮਾਂ ਅਜਿਹਾ ਵੀ ਸੀ ਜਦੋਂ ਇੰਦਰ ਰਾਜ ਸਿੰਘ ਨਾ ਤਾਂ ਚੰਗੀ ਤਰ੍ਹਾਂ ਤੁਰ ਸਕਦੇ ਸਨ ਅਤੇ ਨਾ ਹੀ ਉਹਨਾਂ ਵਿੱਚ ਦੌੜਨ ਦੀ ਸਮਰੱਥਾ ਸੀ। ਇੰਨਾ ਗੰਭੀਰ ਰੂਪ ਵਿੱਚ ਉਹ ਸੱਟਾਂ ਦੇ ਨਾਲ ਜੂਝ ਰਹੇ ਸਨ। ਪਰ ਸੱਟ ਤੋਂ ਉੱਭਰਨ ਦੀ ਪ੍ਰਕਿਰਿਆ ਦੌਰਾਨ ਉਹਨਾਂ ਨੇ ਖੇਡਾਂ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ ਅਤੇ ਇਸੇ ਪ੍ਰਕਿਰਿਆ ਦੌਰਾਨ ਉਹਨਾਂ ਨੇ ਪਾਵਰ ਲਿਫਟਿੰਗ ਸ਼ੁਰੂ ਕੀਤੀ, ਭਾਵ ਭਾਰ ਚੁੱਕਣਾ ਸ਼ੁਰੂ ਕੀਤਾ। ਇਹੀ ਸਫ਼ਰ ਹੌਲੀ-ਹੌਲੀ ਉਹਨਾਂ ਨੂੰ ਪੇਸ਼ੇਵਰ powerlifter ਦੇ ਰਾਹ ਉੱਤੇ ਲੈ ਗਿਆ ਅਤੇ ਇੱਥੇ ਉਹਨਾਂ ਨੇ ਫਿਰ ਇੱਕ ਤੋਂ ਬਾਅਦ ਇੱਕ ਮਾਣਮੱਤੀਆਂ ਪ੍ਰਾਪਤੀਆਂ ਕੀਤੀਆਂ, ਨਵੇਂ-ਨਵੇਂ ਰਿਕਾਰਡ ਬਣਾਏ। ਪਾਵਰ ਲਿਫਟਿੰਗ ਦੀ ਖੇਡ ਵਿੱਚ ਸ਼ੁਰੂਆਤ ਕਰਦੇ ਹੋਏ ਇੰਦਰ ਰਾਜ ਸਿੰਘ ਨੇ ਸ਼ੁਰੂ ਵਿੱਚ ਕੁਝ ਮਿਲਟਰੀ ਭਾਵ ਫੌਜ ਨਾਲ ਸੰਬੰਧਿਤ ਖੇਡ ਮੁਕਾਬਲਿਆਂ ਵਿੱਚ ਹਿੱਸਾ ਲਿਆ ਅਤੇ ਵਧੀਆ ਨਤੀਜੇ ਲਿਆਂਦੇ ਅਤੇ ਇਸ ਤੋਂ ਬਾਅਦ ਉਹਨਾਂ ਨੇ ਪਾਵਰ ਲਿਫਟਿੰਗ ਦੀ ਖੇਡ ਨੂੰ ਗੰਭੀਰਤਾ ਨਾਲ ਲੈਣਾ ਸ਼ੁਰੂ ਕੀਤਾ। ਇਸੇ ਦਾ ਨਤੀਜਾ ਸੀ ਕਿ ਉਹਨਾਂ ਨੇ ਕਾਮਨਵੈਲਥ ਖੇਡਾਂ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਹੋਏ ਕੁੱਲ ਸੱਤ ਸੌ ਪਚਾਨਵੇਂ ਕਿਲੋ ਭਾਰ ਚੁੱਕਿਆ ਅਤੇ ਸੋਨੇ ਦਾ ਮੈਡਲ ਜਿੱਤਿਆ। ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਉੱਨੀ ਵਿੱਚ ਕੈਨੇਡਾ ਵਿਖੇ ਹੋਏ ਇੰਟਰਨੈਸ਼ਨਲ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਵੀ ਉਹਨਾਂ ਨੇ ਸੋਨੇ ਦਾ ਮੈਡਲ ਜਿੱਤਿਆ।
ਅਤੇ ਸਭ ਤੋਂ ਜ਼ਿਆਦਾ ਖਾਸ ਗੱਲ ਇਹ ਹੈ ਕਿ ਉਹਨਾਂ ਨੇ ਪੂਰੀ ਤਰ੍ਹਾਂ ਵੈਜੀਟੇਰੀਅਨ ਯਾਨੀ ਸ਼ਾਕਾਹਾਰੀ ਜੀਵਨ ਕਾਇਮ ਰੱਖਦਿਆਂ ਇਹ ਸਰੀਰ ਤਿਆਰ ਕੀਤਾ ਹੈ, ਜੋ ਵੱਡੇ ਤੋਂ ਵੱਡਾ ਭਾਰ ਚੁੱਕਣ ਦੇ ਵੀ ਸਮਰੱਥ ਹੈ, ਪੂਰੀ ਤਰ੍ਹਾਂ ਤਾਕਤਵਰ ਹੈ। ਅਤੇ ਇਸ ਤੋਂ ਵੀ ਜ਼ਿਆਦਾ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਅੰਤਰਰਾਸ਼ਟਰੀ ਪੱਧਰ ਉੱਤੇ ਵੀ ਉਹਨਾਂ ਨੇ ਆਪਣੀ ਸਿੱਖੀ ਪਛਾਣ ਨੂੰ ਪੂਰੀ ਤਰ੍ਹਾਂ ਕਾਇਮ ਰੱਖਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਜਿਹੜੇ ਵੀ ਮੁਕਾਬਲੇ ਵਿੱਚ ਹਿੱਸਾ ਲੈਣਗੇ, ਆਪਣੇ ਗੁਰੂ ਵੱਲੋਂ ਦਿੱਤੀ ਵੱਖਰੀ ਪਛਾਣ ਸਦਕਾ ਵੱਖਰੇ ਹੀ ਖੜੇ ਨਜ਼ਰ ਆਉਣਗੇ। ਸੋ ਇਸ ਵੇਲੇ ਇੰਦਰ ਰਾਜ ਸਿੰਘ ਢਿੱਲੋਂ ਇੱਕ ਚੈਂਪੀਅਨ powerlifter ਵਜੋਂ ਮਸ਼ਹੂਰ ਹੋ ਰਹੇ ਨੇ ਅਤੇ ਹੁਣ ਇੰਗਲੈਂਡ ਤੋਂ ਬਾਹਰ, ਬਰਤਾਨੀਆ ਤੋਂ ਬਾਹਰ ਵੀ ਦੁਨੀਆ ਭਰ ਵਿੱਚ ਉਹਨਾਂ ਦੀ ਚਰਚਾ ਹੋਣ ਲੱਗ ਪਈ ਹੈ ਅਤੇ ਲੋਕੀ ਉਹਨਾਂ ਨੂੰ ਇੱਕ ਵਾਰੀਅਰ, ਇੱਕ ਯੋਧੇ ਵਜੋਂ ਵੇਖ ਰਹੇ ਨੇ।